ਦੱਸਣਾ ਮੈਂ
ਇੱਕੋ ਹੀ ਕਹਿ ਦੇ ਹਾਂ
ਕਹਿ ਗਈ ਆ ਤੂੰ ਕਿਹੜਾ ਆਇਆ
6500
ਹੈ
ਕੀਤਾ ਵਾ
6500
ਇਹਦਾ 65 ਕਹਿੰਦਾ ਤੂੰ 55 ਕਹਿੰਦਾ।
ਤੂੰ ਤਾਂ ਆਇਆ ਹੀ ਨਹੀਂ ਗਾ।
ਕਿੰਨਾ ਕਹਿ
ਲੱਗ ਗਿਆ ਸਾਡਾ ਅੱਗੇ।
ਦੱਸਦਾ ਸੀ
ਹੈਂ
55 ਦਾ ਕਹਿ ਤੂੰ ਕਿਹਾ
ਮੈਂ ਕੀ ਦੱਸਾਂ ਤੈਨੂੰ?
ਇਹਨੇ ਮੈਂ ਤਾਂ ਕੁਛ ਨਹੀਂ ਕਿਹਾ ਕਿ ਨਹੀਂ ਮੇਰੀ ਗੱਲ ਹੋਈ ਹੈ ਬਾਈਆਂ ਨਾਲ।
ਉਹ ਹੋਈ ਹੈ ਬੰਦੇ ਸਾਡੇ ਦੀ ਸਾਢੇ ਪੰਜ ਹੋਈ ਅੜੀ ਪਈ ਤੁਹਾਡੀ। ਸਾਢੇ ਪੰਜ ਸਾਨੂੰ ਦਿੰਦੇ ਤੁਸੀਂ ਅਸੀਂ ਅੱਗੇ ਪੰਜ ਲੈ ਲਓ।
ਤੁਸੀਂ ਕਹੇ
ਆਇਆ ਮੇਰੀ ਕੋਈ ਗੱਲ ਨਹੀਂ ਹੋਈ ਤੁਹਾਡੇ ਬੰਦੇ ਨੂੰ ਵੀ ਸੱਦ ਲੈ ਜਿਹੜਾ ਤੈਨੂੰ ਆਂਦਾ।
ਆਹ ਖੜਾ ਪੁੱਛ ਲਓ।
ਪੁੱਛ ਲਾ।
ਕਾਹਦਾ?
ਬੱਕਰੇ ਆਏ ਦਾ।
ਕਿਹਦੇ ਨਾਲ ਹੋਇਆ ਹੋਰ ਨਾ ਹੋਵੇ ਕੋਈ।
ਆਹ ਸਾਡਾ ਆਦਾ ਮੁੰਡਾ ਉਹ ਕਾਕੇ ਦਾ ਹੋਵੇ।
ਨਾ ਕੋਨੇ ਦਾ ਆ ਤੇਰਾ ਕੀ ਕਿਹਾ ਤੂੰ ਯਾਰ
ਕਰਾ ਬਸ ਕਰਾ ਦੇ।
ਕਿੰਨੇ ਦਾ ਕਹਿੰਦਾ
ਲਾਓ।
ਲੈ-
ਮੈਂ ਤਾਂ ਵਧੀਆ ਨਾ ਕੀ ਮੰਗਦਾ ਮੈਂ 6500 ਰੁਪਇਆ ਦੱਸ ਨਹੀਂ ਬਾਬਾ ਨਹੀਂ ਆਪ ਨਹੀਂ ਦਿਆ ਬਾਈ।
ਆ ਲੈ ਬਾਬੇ ਦੇਣਾ 5000 ਦਾ ਜਾਂ ਪਾਲਾ ਖੁਸ਼ ਹੋ।
ਇਹ ਬਈ ਦੇਣਾ ਯਾਰ ਤੁਹਾਡਾ ਕੋਲ ਲੈ।
ਲੈ ਰੁਪਈਏ ਪਾਲਾ ਖੁਸ਼ ਹੋ ਕੇ।
ਉਹ ਨਹੀਂ ਬੱਕਰੀ ਮਹਿੰਗੀ ਲਈ ਸੀ
ਇੱਕ ਡੈਨ ਤਾਂ ਅੱਫਰ ਜਾਣਗੇ।
ਸੁੱਕ ਪੰਜ ਦਾ ਕਹਿਦਾ ਯਾਰ ਪਾਲਾ
ਉਹ ਬੱਕਰੀ ਮਹਿੰਗੀ ਲਈ ਸੀ ਭਰਾਵਾ ਆਪ ਹੀ ਮੈਂ ਕਹਿ ਰਹੇ ਮਰਨ
ਉਹ ਲਿਆ ਯਾਰ ਬੰਦਾ ਦਿਓ ਪਰ ਇਹ ਕੀ ਇਹਨਾਂ ਨੂੰ ਸੁੱਖ ਦੇਣੀ ਆ ਪੀਰ ਦੀ।
ਮੈਂ ਇਹਨਾਂ ਨੂੰ ਦੱਸ ਕੇ ਡਾਇਆ
ਉਹ ਸੁੱਖ ਤਾਂ ਦੇਣੀ ਫਿਰ ਆਪ ਨੂੰ ਯਾਰ
ਕਾਲਾ ਬੱਕਰਾ ਲੈਂਦੇ ਆ।
ਹਾਂ।
ਤੇ ਹੋਰ ਇਹ ਕੀ ਆਂਦਾ?
ਕੀ ਕਹਿੰਦਾ ਇੱਕੋ ਹੀ ਗਾਇ ਸੁੱਕੇ ਛੰਡ ਕੇ।
ਨਹੀਂ ਮੈਂ ਤਾਂ ਇਹਨੂੰ 6500 ਦੇ ਕਿਹਾ ਸੀਗਾ ਇਹਨੇ ਮੈਨੂੰ ਇਹ ਵੀ ਆਹ ਕੋਲੇ ਖੜਾ ਮੈਂ ਇਹਨੂੰ ਮੈਂ ਦੋ ਵਾਰੀ ਤਿੰਨ ਵਾਰੀ ਗਾਹਕ ਆਏ ਆ ਮੈਂ ਕਿਹਾ ਬੱਕਰਾ। ਆਖਿਆ ਯਾਰ ਬਈ ਉਹਨਾਂ ਦਾ ਕੋਈ ਫੋਨ ਨਹੀਂ ਆਇਆ ਕਿ ਹਾਂ ਨਾ ਜਦਰਾ ਵਿਕਦਾ ਤਾਂ ਵੇਚ ਦੇ। ਮੈਂ ਕਿਹਾ ਠੀਕ ਆ ਇਹਨੇ ਤਾਂ ਮੈਂ ਤੈਨੂੰ ਪੁੱਛਿਆ ਨੀ ਵੀ ਤਿੰਨ ਵਾਰੀ ਇਹਨੇ ਦੁਬਾਰੇ ਫੋਨ ਵੀ ਲਾਇਆ ਆਂਦਾ ਉਹਨਾਂ ਨੇ ਕੋਈ ਦੱਸਿਆ ਨਹੀਂਗਾ
ਕੀ ਕਿਹਾ ਸੁੱਖ ਯਾਰ ਗੱਲ ਕਿਉਂ ਨਹੀਂ ਕਰਦਾ ਸਾਰੀ
ਦੱਸਦਾ ਨੀ ਤੂੰ
ਤੂੰ ਗੱਲ ਸਹੀ
ਕੱਲ ਬਾਈ ਯਾਰ ਮੈਂ ਤੁਹਾਨੂੰ ਦੱਸਦਾ ਕੱਲ ਇਹਨੂੰ ਮੈਂ ਆਖਿਆ ਸੀ, ਮੈਂ ਕਿਹਾ ਯਾਰ 5500 ਦਾ ਮੁਕਾਇਆ ਸੀ ਕੱਲ
ਇਹਨੇ 5500 ਦਾ ਮੁਕਾਇਆ ਸੀਗਾ ਇਹ ਲਈ 5500 ਦਾ ਹੋ ਗਿਆ ਤੇਰਾ ਵੇਚ ਦਿਆਂ ਆਖੇ
5500 ਦਾ ਮੁੱਕਿਆ
ਕੱਲ ਮੁਕਾਇਆ ਸੀ ਮੈਂ ਤੁਹਾਨੂੰ ਦੱਸਦਾ ਗੱਲ ਇਹਨੂੰ ਉਸ ਤੋਂ ਬਾਅਦ
ਦੇ ਦਿਆਂ ਮੈਂ ਕਿਹਾ ਚੱਲ ਜੇ ਤੇਰੇ ਬੰਦੇ ਆ ਤਾਂ ਮੇਰੇ ਪਿੰਡ ਦੇ ਬੰਦੇ ਮੇਰੇ ਆਪ ਦੇ ਮੈਂ ਦੇ ਦੇ।
ਤੇ ਫਿਰ ਬਸ ਦੇ।
ਛੀ ਵੀ ਲਾ ਕੇ
ਫਿਰ ਇਹਨੇ ਮੈਨੂੰ ਇਹਨੇ ਕੋਈ ਰਾਹ ਇਹਨੇ ਦੱਸਿਆ ਹੀ ਨਹੀਂ ਕੁਛ ਜਦੋਂ ਮੈਨੂੰ ਇਹ ਆ ਨਾ ਵੀ ਉਹਨਾਂ ਨੇ
ਯਾਰ ਲਾ ਕੇ ਤਾਂ ਲਾ ਜਾਣਾ ਫਿਰ ਭਾਵੇਂ ਸੱਤ ਵੀ ਲਾਇਆ
ਤੇਰੀ ਦੀ ਗਲਤੀ ਆ ਯਾਰ।
ਫੋਨ ਨਹੀਂ ਚੱਕਦਾ
ਇਹ ਸੁੱਖ ਦੀ ਗੱਲ ਤੈਨੂੰ ਦੱਸਣਾ ਸੀਗਾ
ਸੁੱਖ ਦੀ ਨਹੀਂ ਗਲਤੀ ਗਲਤੀ ਉਹਨਾਂ ਦੀ ਜਦੋਂ ਉਹਨਾਂ ਨੇ ਦੱਸਿਆ
ਕਿਹਨੂੰ ਮੈਂ ਤਾਂ
ਤੇ ਬਾਈਆਂ ਨੇ
ਪੱਕਾ ਹੀ ਨਹੀਂ ਕਰਿਆ ਉਹਨਾਂ ਨੇ ਆਖਿਆ ਨਹੀਂ।
ਲਾਇਆ ਸੀ ਫੋਨ ਨੂੰ ਪੁੱਛ
ਮੈਂ ਕਿਹਾ ਤੂੰ ਬੱਕਰਾ ਲੈ ਜਾ ਆਂਦਾ ਬਈ ਉਹਨਾਂ ਦਾ ਨਹੀਂ ਪਤਾ ਹੈਗਾ ਉਹਨਾਂ ਨੇ ਆਖਿਆ ਨਹੀਂ ਮੈਨੂੰ ਜਦੋਂ ਕਿ ਮੈਂ ਕਿਹਾ ਤੂੰ ਬੱਕਰਾ ਲੈ ਜਾ ਪਿੰਡ।
ਉਰੇ ਆ ਯਾਰ ਤਾਂ ਤੂੰ ਖੜਾ ਹੋ ਆ ਲੈ ਉਹ ਨਾ ਬੋਲੀ ਯਾਰ ਸੁੱਖ ਨੇ ਤੈਨੂੰ ਕੋਸ਼ਿਸ਼ ਕਰਦਾ ਸੀ ਕਹਦਾ ਤੂੰ ਤੂੰ ਵੀ ਮੰਨਦਾ ਨਾ ਪੀਰ ਫਕੀਰ
ਮੈਂ ਕਿਹਾ ਤੂੰ ਬੱਕਰਾ ਲੈ ਜਾ। ਠੀਕ ਆ ਤਾਂ ਮੈਂ ਉਸ ਤੋਂ ਘੱਟ ਨਹੀਂ ਦੇਣਾ ਗਾ, ਨਹੀਂ ਨਹੀਂ
ਇਧਰ ਇਧਰ
ਦੀ ਗੱਲ ਆ ਇੱਧਰ ਤਾਂ ਹੱਥ ਕਰ ਲਾ।
ਨਹੀਂ ਮੈਂ ਹੱਥ ਕਰ ਲਿਆ ਦੱਸ ਸਹੀ
ਹਾਈ ਤਾਂ ਫੜ ਲਾ
ਆ ਲੈ ਜਾ ਵੇਚਤਾ ਯਾਰ ਬੋਣੀ ਦਾ ਟਾਈਮ ਨਾ ਕਰ 5300 ਦਾ।
ਫੜ ਲਈ ਦੱਸ ਦੇ ਦੱਸ
ਦੇ ਤਾ ਪੈ ਜਾ ਪਾ।
ਆ ਲੈ ਫੜ।
ਜੱਗੀ।
53 ਦਾ ਕਰਤਾ ਜੀ। ਪਾਲਾ ਖੋਸ਼ ਹੋ ਕੇ ਹੁਣ ਲਿਖਾਈ ਵੀ ਦੇਣੀ ਆ ਪਰ ਲਿਖਾਈ ਕਿਹੜੇ ਬਾਬੇ ਦੇ ਜਾਂਦਾ ਉਹ ਕਿਹੜਾ ਹੋਰ
ਉਹ ਮੈਂ ਬੱਕ ਤੇ ਲਿਖਾ ਕੇ ਮੈਂ ਬੱਕਰੀ ਲਈ ਆ ਮਹਿੰਗੀ ਲੈ ਲੈ
ਲੈ ਫੜਾ
ਹੋਰ ਸੌਦਾ ਹੁੰਦਾ ਜਾਂ ਦੇ ਪੈਸੇ ਤਾਂ ਹੈ।
ਲੈ ਤਾਂ ਲੈ ਕੋਈ
ਜੱਗੀ।
ਜਾਂ ਦੇ।
ਉਹ ਪੈ ਗਿਆ।
ਲਿਖਾਈ ਕੀ ਮੈਂ ਲਿਖਾਈ ਨਹੀਂ ਕਰਾਉਣੀ
ਸੁੱਖ ਦਾ ਕੰਮ ਉਹਨੇ 54 ਦਾ ਹੋ ਗਿਆ।
ਨਹੀਂ ਫੇਰ ਨਹੀਂ ਅਸੀਂ ਅਸੀਂ 55 ਦੇਣੇ ਤੇ ਲਿਖਾਈ ਤੇਰੀ ਹੈ ਲਿਖਾਈ ਤੂੰ ਤੇਰੀ 55 ਦੇਣੀ ਹੈ
ਨਾ ਨਾ 54 ਦਾ ਹਾਂ ਹਾਂ ਲਿਖਾਈ ਤੂੰ ਦੇ ਦੇ ਲਿਖਾਈ ਅੱਜ ਆਹੋ
ਤੇ ਮੇਰੇ ਬਸ 53 ਹੀ ਰਹਿ ਗਿਆ ਮੇਰੇ ਕੋਲ ਤਾਂ ਲੈ
ਹੁਣ ਵੀ ਕੀ ਤੇਰੀ ਘਾਟ ਰਹਿ ਗਈ ਫਿਰ ਨਹੀਂ ਤਾਂ ਸਾਨੂੰ ਤਾਂ ਪੈਂਦਾ
ਉਹ ਚੱਲ ਫੜਾ ਪਰੇ ਹੁਣ ਯਾਰ।
ਜਾਂ ਦੇ ਪੈਸੇ ਤਾਂ
ਆਏ ਤਾਂ ਦੇ ਦੇ ਹੁਣ ਸਹੀ
ਦੇ ਦੇ ਹੋ ਗਿਆ ਕਿ ਹੁਣ ਕੀ ਇੱਥੇ ਹੋਈ
ਲਿਖਾਈ ਆ
ਪੈਸੇ ਫੜਾਓ ਗਿਣ ਕੇ ਬੱਕਰਾ ਖੋਲੋ ਆ ਲੈ ਜੱਗੀ
ਯਾਰ ਤੁਸੀਂ ਪੈਸੇ ਤਾਂ ਫੜਾਓ ਨਾ ਕੱਢ ਕੇ ਫਿਰ ਆਪੇ ਬਸ ਅਗਲਾ।
ਕੋਲੇ ਰੱਖ ਪੈਸੇ ਗਣਾਉਂਦਾ ਤੈਨੂੰ
ਮੈਂ ਕੱਲ ਨਹੀਂ ਵੇਚਿਆ ਇਹਨਾਂ ਦੀ ਝਾਕ ਤੇ 6000 ਦਾ ਇਹ ਮੈਨੂੰ ਤਾਂ ਮੇਰੇ ਪਿੰਡ ਦੇ ਬੰਦੇ ਕਹਿੰਦੇ ਵੇਚਤਾ ਮੈਂ ਕਿਹਾ ਨਿਬੇੜ
ਉਹ ਯਾਰ ਦੇ ਦੇ ਕੁਛ ਨਹੀਂ ਹੁੰਦਾ ਯਾਰ।
ਬਾਲੇ ਨਾ ਹੋਇਆ ਕਰ ਚੌੜੇ ਓਏ ਕਿ ਮਜਬੂਰੀ ਵੇਖਿਆ ਕਰੋ ਕਿ
ਆ ਤੱਕ ਸਾਢੇ ਪੰਜ ਦੋ ਦੋ ਲੈਣੇ।
ਮਜਬੂਰੀ ਵੇਖਿਆ ਕਰੋ ਅਗਲੇ ਦੀ।
ਬੋਣੀ ਦਾ ਟਾਈਮ
ਇਹਨੂੰ ਹੀ ਪਤਾ ਹੈਗਾ ਨਹੀਂ ਮਾਸ਼ਾਅੱਲਾ ਕਹਿੰਦਾ ਹੁੰਦਾ ਚੱਲ ਯਾਰ।
9 10
ਕੀ ਇੱਜ਼ਤ ਕਰਦੇ ਫੋੜ ਗੱਡੀ ਚੱਲ ਗਏ ਤੇ ਅਗਲੀ ਦੱਸਦੇ ਆ
ਲਿਖਾਈ
ਇਹ ਤੈਨੂੰ ਅੱਜ ਦਾ ਦੱਸਿਆ ਹੁੰਦਾ ਬਾਹਲੇ ਟਾਈਮ ਦਾ ਦੱਸਦਾ।
ਮੈਨੂੰ ਅੱਜ ਪਤਾ ਲੱਗਿਆ ਮੈਂ ਕਹਿ ਦਿਆ ਕਰਦਾ ਪਹਿਲਾਂ ਮੈਨੂੰ ਦੱਸ ਦਿੰਦੇ
ਉਹ ਬਾਈ ਚਾਹ ਪੀ ਲਓ ਹੁਣ ਯਾਰ।
ਲਾ ਕੇ ਤੇਰਾ ਕੋਈ ਨਹੀਂ ਕਿ ਗੁਰੂ ਪੀਰ ਦਾ ਤੂੰ ਸੋਚਦਾ ਨਾ ਤਾਂ ਦਿੰਦਾ ਵੀ ਉਹੀ ਆ ਫਿਰ ਬੰਦਾ ਇੱਥੇ ਕੋਈ ਰੋਟੀਆਂ ਨੀ ਦਿੰਦਾ ਕਿਸੇ ਨੂੰ।
ਮੱਥੇ ਨੂੰ ਤਾਂ ਮੈਂ ਲਾ ਦੂੰਗਾ ਦੱਸ ਲਿਖਾਈ ਕਰਾਓ ਬਈ ਫਿਰ।
ਵੀ ਤੇਰੇ
ਨਹੀਂ ਨਹੀਂ ਆਪ ਕਰਾ ਦੇ।
ਕੌਣ ਕਰਾ ਦੇ? ਆ ਲੈ ਯਾਰ ਮੈਂ ਤਾਂ ਦੇਣਾ ਨਹੀਂ
ਐਵੇਂ ਸੌ ਪਿੱਛੇ
ਚਲ ਆਪਦੀ ਆਪਦੀ ਆ ਯਾਰ ਖੜਾ ਛੱਡ।
ਓਏ ਯਾਰ ਸੁੱਖੇ ਬਾਈ ਯਾਰ ਕਾਹਦੇ ਵਾਸਤੇ?
ਉਹ 5300 ਆ ਯਾਰ ਲਿਖਾਈ ਪਾ ਕੇ 5300 ਦਾ ਨਹੀਂ 5400 ਤੈਨੂੰ ਦੇਈ ਜਾਂਦਾ
ਆਪਦੀ ਆਪਦੀ 5500 ਆ ਕਾਕਾ ਓਏ ਆਪਦੀ ਆਪਦੀ ਦਾ ਕਰਾਏਗਾ ਹੁਣ ਆਪਦੀ ਆਪਦੀ ਕਰਾਇਆ ਤਾਂ ਆ ਜਾ ਕੋਈ ਨੂੰ ਯਾਰ ਓਏ ਆ ਜਾ ਤੁਸੀਂ ਨਾ
ਯਾਰ ਪਿੱਛੇ ਯਾਰ ਸੌ ਪਿੱਛੇ ਭੱਜੇ
ਓ ਲਿਖਾਈ ਕਰਾ ਦੇ ਯਾਰ ਆਪੋ ਆਪਣੀ ਕਿੱਡੀ ਗੱਲ ਆ 100 ਰੁਪਏ ਨਾਲ।
ਕਰੋ 100 ਪਿੱਛੇ ਓਏ ਪੀਰ ਫਕੀਰ ਦਾ ਦੇਣਾ 100 ਪਿੱਛੇ ਕਿਉਂ ਕਰੀ ਜਾਂਦੇ
ਨਹੀਂ ਯਾਰ ਇਹ ਮੂੰਹ ਮੰਗਣਾ ਦੇਦਾ ਇਹ ਤੀਜਾ ਤੀਜਾ ਸੌ ਪਿੱਛੇ ਭੱਜਦਾ ਭੱਜੀ ਜਾਵੇ
ਉਹ ਕਹਿੰਦਾ ਯਾਰ ਕੱਲ ਗੱਲ ਹੋਈ ਸੀ ਨਾ ਤਾਂ ਕਰਕੇ।
ਆ ਜਾ ਨਹੀਂ ਮੰਨਣਾ ਮੈਂ ਹੋਰ ਹੋਰ ਤੇ ਗੱਲ ਨਾ ਹੋ ਜਾਓ ਓਏ ਤੁਸੀਂ ਕਿਉਂ ਯਾਰ ਬਾਬੇ ਦਾ ਦੇਣਾ ਹਾਂ 5500 ਦਾ ਬਈ ਆਪਦੀ ਆਪਦੀ ਲਿਖਾ ਆਪੋ ਆਪਣੀ ਹੋਰ ਕੀ ਆ ਰੌਲਾ
ਜੱਗੀ ਕਿਵੇਂ ਕਰਾਤਾ ਬਾਈ? 5500 ਦੀ ਲਿਖਾਈ ਆਪੋ ਆਪਣੀ? ਠੀਕ ਆ ਬਾਈ। ਲੈ ਵੀ ਦੋਸਤੋ ਤੁਹਾਨੂੰ ਬੱਕਰਾ ਵਿਖਾ ਦਿੰਨੇ ਆ।
ਆ ਜਗਦੀਪ ਲਿਖ
ਆ ਬੱਕਰਾ।
ਦੇਊਗਾ ਤੁਹਾਨੂੰ ਰੱਬ ਖਾਲਸਿਆ ਯਾਰ ਗੁਰੂ ਪੀਰ
ਆਪਦੀ ਆਪਦੀ ਬਾਬਾ ਕੋਈ ਗੱਲ ਨਹੀਂ ਪਹਿਲਾਂ।
ਲਿਖਾਈ ਆਪੋ ਆਪਣੀ ਆ 5500 ਚ ਹੋਇਆ ਸੌਦਾ। ਆ ਬੱਕਰੇ ਦਾ ਬਾਈ ਜੀ।
ਤੂੰ ਕੇ ਕਰਾ ਦੇ ਪਰੇ ਯਾਰ ਲਿਆ ਯਾਰ
ਸੁੱਖ ਦੇ ਪਿੰਡੋਂ ਹੀ ਆਏ ਸੀਗੇ ਭਲਾਈਆਂ ਨੇ ਬਾਈ।
ਹਾਂ
ਨਾਲ 7-7000 ਦੇ ਬੱਕਰੇ ਹੁੰਦੇ ਆ, ਕਿਸੇ ਕੋਲ।